ਪੰਜਾਬ ਸਰਕਾਰ ਦੀ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਸੰਗਰੂਰ ਪੁਲਿਸ ਵੱਲੋਂ ਧੂਰੀ ਦੇ ਸ਼ੇਰਪੁਰ ਚੌਂਕ ਨੇੜੇ ਬਸਤੀ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦੇ ਵਿੱਚ 200 ਦੇ ਕਰੀਬ ਨੌਜਵਾਨਾਂ ਨੂੰ ਲਗਾਇਆ ਗਿਆ ਅਤੇ ਪੂਰੀ ਬਸਤੀ ਦੀ ਘੇਰਾਬੰਦੀ ਕੀਤੀ ਗਈ ਅਤੇ ਵੱਖ-ਵੱਖ ਟੀਮਾਂ ਬਣਾ ਕੇ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ। ਇਸ ਤਲਾਸ਼ੀ ਦੌਰਾਨ ਕੁਝ ਵਹੀਕਲਾਂ ਨੂੰ ਕਬਜ਼ੇ ਵਿੱਚ ਲਿਆ ਗਿਆ ਅਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਅਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਪੰਜਾਬ ਵਿੱਚ ਨਸ਼ੇ ਦੀ ਰੋਕਥਾਮ ਦੇ ਲਈ ਪੰਜਾਬ ਪੁਲਿਸ ਅਤੇ ਸਰਕਾਰ ਵੱਲੋਂ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੇ ਚੱਲਦੇ ਹੀ ਸੰਗਰੂਰ ਪੁਲਿਸ ਵੱਲੋਂ ਧੂਰੀ ਦੀ ਸ਼ੇਰਪੁਰ ਰੋਡ ਤੇ ਸਥਿਤ ਇੱਕ ਬਸਤੀ ਵਿੱਚ 200 ਦੇ ਕਰੀਬ ਪੁਲਿਸ ਮੁਲਾਜ਼ਮਾਂ ਨਾਲ ਰੇਡ ਕੀਤੀ ਗਈ ਅਤੇ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਦੋਂ ਉਹ ਕਿਸੇ ਸ਼ੱਕੀ ਬਸਤੀ ਵਿੱਚ ਰੇਡ ਕਰਦੇ ਹਨ ਤਾਂ ਉੱਥੇ ਨਾਕਾਬੰਦੀ ਕੀਤੀ ਜਾਂਦੀ ਹੈ ਤਾਂ ਕਿ ਸ਼ਰਾਰਤੀ ਅਨਸਰ ਬਸਤੀ ਤੋਂ ਬਾਹਰ ਨਾ ਭੱਜ ਸਕਣ। ਇਸ ਦੇ ਨਾਲ ਹੀ ਜੋ ਵਿਅਕਤੀ ਨਸ਼ਾ ਵੇਚਣ ਦੇ ਆਦੀ ਹੁੰਦੇ ਹਨ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾਂਦੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜੋ ਵਿਅਕਤੀ ਨਸ਼ਾ ਵੇਚਣ ਦੇ ਆਦੀ ਹਨ ਅਤੇ ਜਿਨ੍ਹਾਂ ਤੇ ਕਈ ਮਾਮਲੇ ਵੀ ਦਰਜ ਹਨ, ਉਹਨਾਂ ਦੇ ਘਰਾਂ ਦੇ ਬਾਹਰ ਅੱਜ ਨੋਟਿਸ ਵੀ ਲਗਾਏ ਗਏ ਹਨ ਤਾਂ ਜੋ ਕਿ ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾ ਸਕੇ।
ਵੱਲੋਂ ਬੜਾ ਜਿਹੜਾ ਅਹਿਮ ਜਿਹੜਾ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਮਾਨਯੋਗ ਸਾਡੇ ਡੀਜੀਪੀ ਸਾਹਿਬ ਅਤੇ ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ ਐਸਐਸਪੀ ਸੰਗਰੂਰ ਵੱਲੋਂ ਅੱਜ ਅਸੀਂ ਧੂਰੀ ਵਿਖੇ ਇੱਕ ਜਿਹੜੀ ਆ ਬਸਤੀ ਆ, ਉੱਥੇ ਕਾਸ ਆਪਰੇਸ਼ਨ ਕਰਨ ਆ ਰਹੇ ਹਾਂ, ਜੋ ਕਿ ਸਾਡਾ ਇਹ ਡਰੱਗ ਹੌਟਸਪੌਟ ਹੈ। ਤਕਰੀਬਨ ਇੱਥੇ ਇਹ ਬਸਤੀ ਵਿੱਚ 20 ਤੋਂ 25 ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਹਰੇਕ ਮੈਂਬਰ ਤੇ ਐਨਡੀਪੀਐਸ ਦੇ 5, 7, 7, 10 10 ਪਰਚੇ ਦਰਜ ਨੇ। ਤੇ ਅੱਜ ਮੈਂ ਐਸਪੀਡੀ ਸੰਗਰੂਰ, ਮੇਰੇ ਨਾਲ ਡੀਐਸਪੀ ਧੂਰੀ ਦਮਨ ਜੀ, ਐਸਐਚਓ ਧੂਰੀ, ਸਦਰ ਧੂਰੀ, ਸਿਟੀ ਧੂਰੀ ਤੇ ਹੋਰ ਸਾਡੀ ਜ਼ਿਲ੍ਹੇ ਦੀ ਤਕਰੀਬਨ 150 ਤੋਂ 200 ਜਿਹੜੇ ਅਸੀਂ ਜਵਾਨ ਵਿੱਚ ਇਨਕਲੂਡਿੰਗ ਲੇਡੀ ਸਟਾਫ ਅੱਜ ਇਸ ਬਸਤੀ ਦੀ ਆਪਣਾ ਕਾਸ ਆਪਰੇਸ਼ਨ ਕਰਨ ਆਏ ਹਾਂ। ਇਸ ਦਾ ਮੁੱਖ ਮਕਸਦ ਇਹ ਆ ਵੀ ਜਦੋਂ ਅਸੀਂ ਇਹ ਕਾਸ ਆਪਰੇਸ਼ਨ ਕਰਦੇ ਹਾਂ ਤਾਂ ਸਾਰਾ ਅਸੀਂ ਏਰੀਆ ਜਿਹੜਾ ਹੈਗਾ ਇਹ ਨਾਕਾਬੰਦੀ ਕਰਕੇ ਪੂਰਾ ਬਲੌਕ ਕਰਦੇ ਹਾਂ ਅਤੇ ਫਿਰ ਵੱਖਰੀਆਂ ਸਰਚ ਟੀਮਾਂ ਬਣਾ ਕੇ ਜਿਹੜੇ ਸਾਡੇ ਹੌਟਸਪੌਟ ਸ਼ੱਕੀ ਘਰ ਹੁੰਦੇ ਨੇ, ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦੀ ਅਸੀਂ ਤਲਾਸ਼ੀ ਕਰਦੇ ਹਾਂ, ਤਲਾਸ਼ੀ ਅਭਿਆਨ ਕਰਦੇ ਹਾਂ। ਤੇ ਉਸ ਦਾ ਜਿਹੜਾ ਮੁੱਖ ਮੰਤਵ ਇਹ ਆ ਵੀ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਇਹ ਨਸ਼ਾ ਤਸਕਰ ਨੇ, ਵੀ ਇਹਨਾਂ ਨੂੰ ਅਸੀਂ ਨਸ਼ਾ ਵੇਚਣ ਤੋਂ ਰੋਕਣਾ ਤੇ ਇਹਨਾਂ ਦਾ ਜਿਹੜਾ ਇਹਨਾਂ ਨੂੰ ਸਿਰ ਨਹੀਂ ਚੱਕਣ ਦੇਣਾ, ਤਾਂ ਜੋ ਜਿਹੜੇ ਆਮ ਪਬਲਿਕ ਆ ਉਹ ਉਹਨਾਂ 'ਚ ਵਿਸ਼ਵਾਸ ਬਣਿਆ ਰਹੇ ਕਿ ਜਿਹੜੀ ਪੰਜਾਬ ਪੁਲਿਸ ਆ ਜਿਹੜੀ ਉਹ ਇਹ ਨਸ਼ਿਆਂ ਦੇ ਵਿਰੁੱਧ ਵਧੀਆ ਕੰਮ ਕਰ ਰਹੀ ਆ। ਅੱਜ ਅਸੀਂ ਤਕਰੀਬਨ 5 ਤੋਂ 7 ਜਿਹੜੇ ਸ਼ੱਕੀ ਮੋਟਰਸਾਈਕਲ ਕਾਬੂ ਕੀਤੇ ਆ ਤੇ 5-4 ਜਿਹੜੇ ਅਸੀਂ ਆਪਣਾ ਸ਼ੱਕੀ ਬੰਦੇ ਵੀ ਅੱਜ ਚੈੱਕ ਕੀਤੇ ਆ, ਰਾਉਂਡ ਅਪ ਵੀ ਕੀਤੇ ਆ ਤੇ ਅੱਗੇ ਜੋ ਉਹਨਾਂ ਤੋਂ ਕੀ ਰਿਕਵਰੀ ਹੋਣੀ ਆ, ਉਹ ਤੁਹਾਨੂੰ ਬਾਅਦ 'ਚ ਦੇ ਦਿੱਤੀ ਜਾਊਗੀ।
ਸਰ, ਅੱਜ ਕਿੰਨੇ ਘਰਾਂ ਦੇ ਜਿਹੜੇ ਨੋਟਿਸ ਲਗਾਏ ਗਏ ਨੇ?
ਅੱਜ ਅਸੀਂ ਇੱਥੇ ਇੱਕ ਤੁਸੀਂ ਦੇਖ ਹੀ ਰਹੇ ਹੋ ਕਿ ਸ਼ੰਭੂ ਹੈ, ਜੋ ਕਾਫੀ ਉਹਨਾਂ ਦੇ NDPS ਦੇ ਪਰਚੇ ਨੇ ਤੇ ਉਹਦੇ ਤੇ ਅੱਜ ਅਸੀਂ ਉਹਦੇ ਘਰੇ ਜਿਹੜਾ ਜੋ ਕੰਪੀਟੈਂਟ ਅਥਾਰਟੀ ਉਹਦੀ ਪ੍ਰਾਪਰਟੀ, ਜਿਹੜਾ ਆਪਣਾ ਘਰ ਹੈਗਾ, ਉਹਨੂੰ ਫਰੀਜ਼ ਕਰਨ ਵਾਸਤੇ ਨੋਟਿਸ ਲਾਇਆ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਦੇਖੋ, ਲੋਕਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਜਿਹੜਾ ਇਹ ਨਸ਼ਾ ਵੇਚਦਾ ਵਾ ਕੋਈ ਵੀ, ਉਹਦੀ ਬੇਖੌਫ ਹੋ ਕੇ, ਬੇਝਿਜਕ ਹੋ ਕੇ ਪੰਜਾਬ ਪੁਲਿਸ ਨੂੰ, ਸਾਨੂੰ ਧੂਰੀ DSP, SHO Dhuri, ਇਹਨਾਂ ਨੂੰ ਇਨਫੋਰਮੇਸ਼ਨ ਦੇਣ, ਤਾਂ ਜੋ ਜਿਹੜੀ ਜਵਾਨੀ ਆ ਪੰਜਾਬ ਦੀ, ਤੁਹਾਨੂੰ ਪਤਾ ਵੀ ਇਹ ਬੜਾ ਕਈ ਘਰਾਂ ਦਾ ਬੁਰਾ ਹਾਲ ਹੈ, ਜੋ ਕਿ ਨੌਜਵਾਨ ਜਿਹੜਾ ਨਸ਼ਿਆਂ 'ਚ ਫਸ ਚੁੱਕੇ ਨੇ। ਉਹਨਾਂ ਨੂੰ ਅਸੀਂ ਤਾੜਨਾ ਵੀ ਕਰਦੇ ਹਾਂ ਨਸ਼ਾ ਸਮਗਲਰਾਂ ਨੂੰ ਵੀ ਤੁਹਾਨੂੰ ਜੇਲ੍ਹ ਤਾਂ ਅਸੀਂ ਭੇਜਾਂਗੇ ਹੀ ਭੇਜਾਂਗੇ, ਜਿਹੜਾ ਤੁਸੀਂ ਨਸ਼ਿਆਂ ਤੋਂ ਜਿਹੜੀ ਇਹ ਪ੍ਰਾਪਰਟੀ ਬਣਾਈ ਆ ਗੈਰ ਕਾਨੂੰਨੀ, ਉਹਨੂੰ ਢਾਵਾਂਗੇ ਵੀ ਅਤੇ ਜਿਹੜਾ ਉਹਨੂੰ ਫਰੀਜ਼ ਕਰਕੇ ਉਹਨੂੰ ਜਿਹੜੀ ਕੁਰਕੀ ਵੀ ਕਰਾਂਗੇ।